ਤੁਸੀਂ ਜੁੜ ਚੁੱਕੇ ਹੋ Live Punjabi Tv ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਬੀਤੇ ਦਿਨੀ ਹੀ ਇੱਕ ਖਬਰ ਸਾਹਮਣੇ ਆਈ ਸੀ ਕਿ ਐਸਆਈ ਦੇ ਵੱਲੋਂ ਆਪਣੇ ਪਰਿਵਾਰ ਦਾ ਕਤਲ ਕਰ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਖੁਦ ਨੂੰ ਵੀ ਗੋਲੀ ਮਾਰ ਲਈ ਗਈ ਹੈ ਅਤੇ ਹੁਣ ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਮਰਾਲਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਨਸ਼ੇੜੀ ਪਿਤਾ ਦੇ ਵੱਲੋਂ ਆਪਣੀ ਹੀ ਪਤਨੀ ਅਤੇ ਆਪਣੇ ਹੀ ਬੱਚੇ ਨੂੰ ਵੱਢਿਆ ਗਿਆ। ਜੇਕਰ ਗੱਲ ਕਰੀਏ ਤਾਂ ਇਹ ਮਾਮਲਾ ਜਿਹੜਾ ਹੈ ਉਹ ਸਮਰਾਲਾ ਦੇ ਪਿੰਡ ਕੋਟਲਾ ਢਾਹਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨਸ਼ੇੜੀ ਸ਼ਖਸ ਦੇ ਵੱਲੋਂ ਆਪਣੇ ਪਰਿਵਾਰ ਤੇ ਹੀ ਹਮਲਾ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰ ਦੇ ਨਾਲ ਇਸ ਸ਼ਖਸ ਦੇ ਵੱਲੋਂ ਆਪਣੇ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ ਅਤੇ ਬਾਅਦ ਦੇ ਵਿੱਚ ਆਪਣੀ ਪਤਨੀ ਤੇ ਆਪਣੇ ਪੁੱਤ ਨੂੰ ਹੀ ਖੇਤਾਂ ਦੇ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਸਵੇਰ ਨੂੰ ਜਿੱਥੇ ਜਿਹੜੀ ਜ਼ਖਮੀ ਮਹਿਲਾ ਸੀ ਉਸ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ ਕਿ ਉਸ ਦੇ ਪਤੀ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਉਸ ਦੇ ਉੱਤੇ, ਜਿਸ ਤੋਂ ਬਾਅਦ ਮਹਿਲਾ ਦੇ ਪਰਿਵਾਰਕ ਮੈਂਬਰ ਉੱਥੇ ਮੌਕੇ ਤੇ ਪਹੁੰਚਦੇ ਨੇ ਅਤੇ ਪਤਨੀ ਅਤੇ ਉਸਦੇ ਪੁੱਤ ਨੂੰ ਜੋ ਹੈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਸਮਰਾਲਾ ਦੇ ਕੋਟਲਾ ਦਾ ਇਹ ਮਾਮਲਾ ਹੈ ਜਿਹੜਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਐਸਆਈ ਦੇ ਵੱਲੋਂ ਵੀ ਕੁਝ ਅਜਿਹਾ ਹੀ ਕੀਤਾ ਗਿਆ ਸੀ, ਆਪਣੇ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਖੁਦ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਸੀ, ਗੋਲੀ ਮਾਰ ਲਈ ਗਈ ਸੀ ਖੁਦ ਨੂੰ ਅਤੇ ਹੁਣ ਇਸ ਨਸ਼ੇੜੀ ਸ਼ਖਸ ਦੇ ਵੱਲੋਂ ਅਜਿਹਾ ਕੀਤਾ ਗਿਆ, ਆਪਣੇ ਪਰਿਵਾਰ ਤੇ ਜਿਹੜਾ ਹਮਲਾ ਕੀਤਾ ਗਿਆ ਤੇ ਉਸ ਦੇ ਨਾਲ ਹੀ ਹੁਣ ਇਹ ਸ਼ਖਸ ਫਰਾਰ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਤੜਕੇ ਸਵੇਰੇ ਇਹ ਫਰਾਰ ਹੋ ਗਿਆ ਅਤੇ ਆਪਣੇ ਨਾਲ ਇੱਕ ਛੋਟਾ ਜਿਹੜਾ ਇਸ ਦਾ ਪੁੱਤ ਸੀ ਉਸ ਨੂੰ ਵੀ ਨਾਲ ਹੀ ਲੈ ਗਿਆ ਤੇ ਪੁਲਿਸ ਦੇ ਵੱਲੋਂ ਦੋਵਾਂ ਦੀ ਭਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਸਮਰਾਲਾ ਦੇ ਪਿੰਡ ਕੋਟਲਾ ਦਾ ਇਹ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਤੇ ਪੁਲਿਸ ਦੇ ਵੱਲੋਂ ਇਹਨਾਂ ਦੋਵਾਂ ਦੀ ਹੁਣ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਪਿੰਡ ਵਾਸੀਆਂ ਦਾ ਕੋਈ ਵੀ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ, ਪਰ ਇਸ ਜ਼ਖਮੀ ਮਹਿਲਾ ਦੇ ਪਰਿਵਾਰਕ ਮੈਂਬਰਾਂ ਦੇ ਕੀ ਕੁਝ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਸੁਣਾਉਂਦੇ ਹਾਂ।
ਘਟਨਾ ਹੋਈ ਹੈ ਜੀ, ਮੇਰੀ ਸਿਸਟਰ ਹੈ ਕਟਾਲੇ, ਤੇ ਸਾਨੂੰ ਸਵੇਰੇ ਛੇ ਵਜੇ ਫੋਨ ਗਿਆ ਕਿ ਸਾਡੇ ਲੜਾਈ ਝਗੜਾ ਹੋ ਗਿਆ ਤੇ ਆ ਕੇ ਮੁੰਡੇ ਨੂੰ ਬਚਾ ਲਓ।
ਹਾਂਜੀ।
ਅਸੀਂ ਉੱਦਾਂ ਹੀ ਉੱਠ ਗਏ, ਹੱਥ ਨਹੀਂ ਧੋਤੇ, ਮੂੰਹ ਨਹੀਂ ਧੋਤਾ, ਉੱਦਾਂ ਹੀ ਉੱਠ ਕੇ ਅਸੀਂ ਆ ਗਏ। ਜਦ ਆ ਕੇ ਦੇਖਿਆ ਵੱਡੇ ਟੁੱਕੇ ਦੋ ਜਣੇ ਖੇਤਾਂ 'ਚ ਗਿਰੇ ਪਏ ਸੀ। ਕੋਈ ਵਿਹੜੇ ਮਹੱਲੇ ਵਾਲੇ ਬਹੁਤ ਇਕੱਠੇ ਹੋਏ ਤੇ ਕਿਸੇ ਨੇ ਨਹੀਂ ਚੱਕੇ ਹੈਗੇ। ਅਸੀਂ ਖੁਦ ਅਸੀਂ ਖੁਦ ਆਪ ਚੱਕ ਕੇ ਲੈ ਕੇ ਆਏ ਆ ਇਹਨਾਂ ਨੂੰ।
ਕਦੋਂ ਦੀ ਵਾਰਦਾਤ ਹੈ?
ਅੱਜ ਆ ਕੇ ਦੇਖੋ ਵੱਡੇ ਟੁੱਕੇ ਪਏ ਆ ਬਿਲਕੁਲ ਹੀ।
ਕਿੰਨੇ ਸਾਲ ਦਾ ਬੇਟੇ ਦਾ ਵੱਡੇ?
ਸਤਾਰਾਂ ਸਾਲ ਦਾ, ਨਾਨ ਮੈਡੀਕਲ ਪਲੱਸ ਟੂ 'ਚ ਕਰਦਾ, ਪੇਪਰ ਚੱਲਦੇ ਆ ਉਹਦੇ।
ਉਹਦੇ ਨਾਲ ਕੌਣ
ਇੱਕ ਤੁਹਾਡੀ
ਹਾਂ,
ਸੀਗਾ ਜੀ?
ਸਿਸਟਰ,
ਉਹਦੇ ਉਹ ਮੇਰੀ ਸਿਸਟਰ ਹੈ ਜਸਵਿੰਦਰ ਕੌਰ।
ਉਹਨਾਂ ਦੀ ਉਹਨਾਂ ਦੀ ਕਿਵੇਂ ਸੱਟ ਲੱਗੀ ਹੋਈ ਹੈ?
ਉਹਨਾਂ ਦੇ ਉਹਨਾਂ ਦੇ ਵੀ ਸਿਰ 'ਚ ਮੂੰਹ ਆਹ ਆਹ ਮੂੰਹ ਆਹ ਗੱਲਾਂ ਜਾਬਾਂ ਸਾਰੀਆਂ, ਸਾਰੇ ਕੰਨ ਹੱਥ ਸਾਰੇ ਵੱਡੇ ਪਏ ਆ। ਮੁੰਡੇ ਦੇ ਹੱਥ ਜਮਾਂ ਹੀ ਵੱਡੇ ਪਏ, ਛਿੱਲੇ ਪਏ ਆ ਜਮਾਂ ਹੀ ਕੱਟ ਕੇ।
ਤੇ ਜਿੰਨੇ ਵੱਡੇ ਨੇ, ਕੀ ਕਾਰਨ ਲੱਗਦਾ ਤੁਹਾਨੂੰ, ਕੀ ਗੱਲ?
ਹਾਂ ਜੀ, ਕੀ ਕਰਨ, ਨਸ਼ਿਆਂ ਦਾ ਆਦੀ ਆ ਜੀ ਉਹ, ਹਰ ਸਾਰੀ ਸਾਰੀ ਰਾਤ ਸੌਂਦਾ ਨਹੀਂ ਹੈ ਜੀ, ਨਾ ਇਹਨਾਂ ਨੂੰ ਟਿਕਣ ਦਿੰਦਾ ਜੀ ਉਹ।
ਘਰ 'ਚ ਕੋਈ ਪੁਰਾਣੀ ਗੱਲਬਾਤ ਵੀ ਲੱਗਦੀ ਜੀ?
ਕੋਈ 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 ਗੱਲਬਾਤ ਨਹੀਂ ਹੈ ਜੀ। ਅਜੇ ਮੈਂ ਪੰਦਰਾਂ ਦਿਨ ਹੋ ਗਏ ਪਹਿਲਾਂ ਆਪਣੀ ਸਿਸਟਰ ਨੂੰ ਛੱਡ ਕੇ ਗਿਆ, ਮੈਂ ਦੋ ਆਪਰੇਸ਼ਨ ਕਰਵਾਏ ਆ ਇਹਦੇ। ਦੋ ਆਪਰੇਸ਼ਨ ਕਰਾਉਣ ਤੋਂ ਬਾਅਦ ਇਹਨੇ ਨਿਆਣਿਆਂ ਨਾਲ ਲੜਾਈ ਝਗੜਾ ਕਰਿਆ ਤਾਂ ਮੈਂ ਇਹਨੂੰ ਛੱਡ ਕੇ ਗਿਆ, ਜਾਂ ਰੋਟੀ ਪਾਣੀ ਪਕਾ ਕੇ ਦੇ ਦੇ ਕਰੂਗੀ।
ਜੇ ਜੇ ਇੰਨਾ ਪਤਾ ਹੁੰਦਾ ਵੀ ਆਹ ਕੁਛ ਕਰਨਾ ਤਾਂ ਵੀ ਛੱਡਦੇ ਹੀ ਨਾ ਅਸੀਂ।
ਤੇ ਹੋਰ
ਹਜੇ ਇੱਕ ਛੋਟਾ ਮੁੰਡਾ ਜਿਹੜਾ ਉਹਨੂੰ ਲੈ ਕੇ ਉਹ ਭੱਜਿਆ ਹੋਇਆ, ਸਾਨੂੰ ਇਹ ਵੀ ਡਰ ਆ ਕਿਤੇ ਉਹ- ਉਹਨੂੰ ਨਾ ਕਿਤੇ ਮਾਰ ਦੇਵੇ। ਉਹ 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 ਹੋਊਗਾ ਦਸ ਬਾਰਾਂ ਸਾਲ ਦਾ ਉਹ।
ਉਹ ਕਿੰਨੇ ਸਾਲ ਦਾ ਜੀ?
ਇਹ
ਤੇ ਕੀ ਕੰਮ ਕਰਦਾ ਇਹ ਜਿਹੜਾ ਜੀ?
ਇਹ ਇਹ ਲੱਕੜ ਦਾ ਕੰਮ ਕਰਦਾ ਜੀ।
ਲੱਕੜ ਦਾ।
ਹਾਂ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਹੁਣ?
ਮੰਗ ਤਾਂ ਇਹੀ ਪ੍ਰਸ਼ਾਸਨ ਤੇ ਕਰਦੇ ਆ ਵੀ ਜੋ ਬਣਦੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸੁਖਵਿੰਦਰ ਸਿੰਘ ਆ ਜੀ।
ਇਹ ਜਿਹੜੀ ਲੜਾਈ ਹੋਈ ਕਿਹੜੇ ਪਿੰਡ ਦੀ ਹੈ?
ਇਹ ਕਟਾਲੇ ਦੀ ਆ ਜੀ। ਪਿੰਡ ਮੇਰੀ ਸਿਸਟਰ ਆ ਜੀ ਅਤੇ ਮੇਰਾ ਭਾਣਜਾ ਜੀ।
ਇਹ ਤੁਹਾਡੇ ਕੀ ਲੱਗਦੇ ਨੇ? ਕੀ ਹੋਇਆ ਕੀ ਹੈ?
ਇਹ ਪਰ ਆ ਜੀ, ਇਹ ਰਾਤ ਨੂੰ ਸੁੱਤੇ ਪਏ ਤੇ ਇਹਨਾਂ ਨੇ ਇਹਨਾਂ ਨੇ ਇਹ ਹਰਜੀਤ ਸਿੰਘ ਨੇ ਵੱਢਤੇ ਇਹ। ਸਾਨੂੰ ਇਹਨਾਂ ਦੇ ਘਰ ਵਾਲਾ ਅਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਮੇਰੀ ਸਿਸਟਰ ਨੇ।
ਇਹ ਕੌਣ ਹੈ ਹਰਜੀਤ ਸਿੰਘ? ਕੌਣ ਹੈ ਇਹ?
ਇੱਕ ਪਿੰਡ ਵਾਲਿਆਂ ਨੇ ਕੋਈ ਸਾਥ ਨਹੀਂ ਦਿੱਤਾ ਹੈਗਾ। ਜਦੋਂ ਵੱਢੇ ਵੇ ਸੀ, ਕੋਈ ਪਿੰਡ ਦੇ ਨੇ ਬੰਦੇ ਨੇ ਚੱਕ ਕੇ ਨਹੀਂ ਪਾਏ ਹੈਗੇ।
ਨਹੀਂ, ਜਿਹੜਾ ਹਰਜੀਤ ਸਿੰਘ ਤੁਹਾਡਾ ਜੀਜਾ ਵਾ?
ਜੀਜਾ ਲੱਗਦਾ।
ਪਹਿਲਾਂ ਵੀ ਕਦੇ ਲੜਿਆ ਹੈ?
ਹਾਂ ਵੀਰੇ, ਮਾੜੀ ਮੋਟੀਆਂ ਲੜਾਈਆਂ ਚੜਾਈਆਂ ਹੁੰਦੀਆਂ, ਚਲੋ ਅਸੀਂ ਪੰਚਾਇਤ 'ਚ ਬੈਠ ਕੇ ਵੀ ਉੱਦਾਂ ਹੀ ਨਿਬੇੜ ਦਿੰਦੇ ਤੇ ਵੀ ਕੋਈ ਗੱਲ ਨਹੀਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਵੀਰੇ ਜ਼ਿਆਦਾ ਛੱਡੀਆਂ ਜਮਾਂ ਹੀ ਵੱਢੀ ਪਈ ਆ।
ਕਿਸ ਚੀਜ਼ ਨਾਲ ਵੱਢਿਆ ਕੁਛ?
ਵੀਰੇ ਦਾ ਦਾਤਰ ਦੂਤਰ ਗੱਲ ਵੱਢੇ ਵੀ ਲੱਗਦੇ ਆ। ਮੁੰਡਾ ਵੀ ਬਹੁਤ ਸੀਰੀਅਸ ਆ ਅਤੇ ਲੇਡੀਜ਼ ਵੀ ਸੀਰੀਅਸ ਆ।
ਕਿੰਨੇ ਬੱਚੇ ਨੇ ਉਹਨਾਂ ਦੇ?
ਉਹਨਾਂ ਦੇ ਦੋ ਬੱਚੇ ਆ ਜੀ।
ਦੂਜਾ ਬੱਚਾ ਕਿੱਥੇ ਹੈ?
ਦੂਜਾ ਬੱਚਾ ਉਹ ਨਾਲ ਲੈ ਗਿਆ ਜੀ।
ਤੇ ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ ਹੋਊਗੀ?
ਵੀਰੇ ਇਹ ਨਸ਼ੇ ਦਾ ਆਦੀ ਆ, ਇਹਨੇ ਵੀਰੇ ਨਸ਼ੇ ਦੀ ਉਹ ਵ- ਵੱਢਤੇ।
ਕਿੰਨੇ ਕੁ ਵਜੇ ਦੀ ਘਟਨਾ ਹੋਊਗੀ ਇਹ?
ਇਹ ਵੀਰੇ ਤਕਰੀਬਨ ਸਾਨੂੰ ਛੇ ਸਵਾ ਛੇ ਵਜੇ ਦੇ ਵਿੱਚ ਤਕਰੀਬ ਫੋਨ ਆਇਆ, ਛੇ ਸਵਾ ਸਾਢੇ ਛੇ ਦੇ ਵਿਚਕਾਰ। ਅਸੀਂ ਮੋਰਿੰਡੇ ਤੋਂ ਸੱਤ ਕਿਲੋਮੀਟਰ ਦੂਰ ਤੋਂ ਆਏ ਅਤੇ ਇੱਥੇ ਪਿੰਡ ਵਾਲਿਆਂ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ। ਪਿੰਡ ਵਾਲਿਆਂ ਨੇ ਸਿਰਫ ਅਸੀਂ ਉਹਨਾਂ ਤੋਂ ਇੱਕ ਕੱਪੜਾ ਮੰਗਿਆ, ਕੱਪੜਾ ਵੀ ਨਹੀਂ ਦਿੱਤਾ। ਪਿੰਡ ਵਾਲਿਆਂ ਨੂੰ ਸਾਰਾ ਪਿੰਡ ਦੇਖਦਾ ਸੀ, ਕੋਈ ਪਿੰਡ ਦੇ ਬੰਦੇ ਨੇ ਹੈਲਪ ਨਹੀਂ ਕਰੀ। ਇਹੋ ਜਿਹੇ ਪਿੰਡ ਨਾਲ ਨਿੱਘਰਿਆ ਵਾ ਪਿੰਡ ਆ ਵੀਰੇ ਜਮਾਂ ਹੀ ਇਹ।
ਤੇ ਤੁਸੀਂ ਲੈ ਕੇ ਆਏ ਹੋ ਉਹਨਾਂ?
ਅਸੀਂ ਉਹਨਾਂ ਨੂੰ ਐਂਬੂਲੈਂਸ, ਅਸੀਂ ਅਸੀਂ ਪਿੰਡ ਦੇ ਮੁੰਡਿਆਂ ਤੋਂ ਹੱਥ ਜੋੜੇ, ਮਿੰਨਤਾਂ ਕਰੀ ਵੀ ਗੱਡੀ ਦੇ ਦਿਓ, ਕਿਸੇ ਬੰਦੇ ਨੇ ਗੱਡੀ ਨਹੀਂ ਦਿੱਤੀ ਹੈਗੀ ਵੀਰੇ। ਐਂਬੂਲੈਂਸ ਨੂੰ ਫੋਨ ਕਰਿਆ ਪਤਾ ਐਂਬੂਲੈਂਸ ਵੀ ਵੀਰੇ ਅੱਧਾ ਕੁ ਵੀਹ ਕੁ ਮਿੰਟ ਬਾਅਦ ਲੇਟ ਆਈ ਵੀਰੇ। ਅਸੀਂ ਐਂਬੂਲੈਂਸ 'ਚ ਪਾ ਕੇ ਬੰਦੇ ਦੀ ਮਿੰਨਤਾਂ ਕਰਕੇ ਵੀਰੇ, ਕਿਸੇ ਬੰਦੇ ਨੇ ਇਹਨੂੰ ਚੱਕ ਕੇ ਅੰਦਰ ਨਹੀਂ ਪਾਇਆ, ਅਸੀਂ ਚੱਕ ਕੇ ਲੈ ਕੇ ਆਏ ਆ ਵੀਰੇ। ਬਹੁਤ ਸੀਰੀਅਸ ਕੇਸ ਆ ਵੀਰੇ, ਕੋਈ ਕੋਈ ਪ੍ਰਸ਼ਾਸਨ ਕੋਈ ਉਹ ਨਹੀਂ ਕਰਦਾ ਵੀਰੇ।
ਕਿ ਹੋਸ਼ 'ਚ ਨੇ, ਕਿਵੇਂ ਨੇ?
ਦੋਨੋਂ ਸੀਰੀਅਸ ਹੀ ਕੇਸ ਆ ਵੀਰੇ।
ਤੇ ਤੇ ਥਾਣੇ 'ਚ ਇਤਲਾਹ ਕਰਤੀ?
ਥਾਣੇ 'ਚ ਸਰ ਇੱਕ ਸੌ ਇੱਕ ਸੌ ਇਕਿਆਸੀ 'ਤੇ ਕਾਲ ਕਰਤੀ, ਉਹ ਕਹਿੰਦੇ ਆਏ ਹਜੇ ਤਾਂ ਇੱਕ ਸੌ ਮੌਕੇ 'ਤੇ ਉੱਥੇ ਪੁਲਿਸ ਆ ਗਈ, ਉਰੇ ਇੱਕ ਵੀ ਪੁਲਿਸ ਨਹੀਂ ਆਈ ਹੈਗੀ ਵੀਰੇ।
ਤੁਸੀਂ ਮਿਲੇ ਹੋ, ਹੋਸ਼ 'ਚ ਹੈ, ਗੱਲਬਾਤ ਕਰਦੇ ਨੇ?
ਵੀਰੇ ਮਾ ਬਸ ਡਾਕਟਰ ਸੀਰੀਅਸ ਹੀ ਦੱਸਦੇ ਆ।
ਠੀਕ।
ਇਹ ਅਸੌਲਟ ਕੇਸ ਆਇਆ ਸਾਡੇ ਕੋਲ ਕਟਾਲਾ ਪਿੰਡ ਤੋਂ, ਸਮਰਾਲੇ ਥਾਣੇ ਦਾ। ਇਹਦੇ ਵਿੱਚ ਕਾਫੀ ਜ਼ਿਆਦਾ ਇੰਜਰੀਜ਼ ਨੇ ਉਹਨਾਂ ਦੇ ਪੇਸ਼ ਪੇਸ਼ੈਂਟ ਦੇ, ਬਹੁਤ ਜ਼ਿਆਦਾ ਸਿੱਕ ਨੇ ਦੋਨੋਂ ਜਣੇ, ਮਦਰ ਵੀ ਅਤੇ ਬੱਚਾ ਵੀ। ਉਹਨਾਂ ਨੂੰ ਅਸੀਂ ਰੈਫਰ ਕਰ ਰਹੇ ਹਾਂ, ਪਰਚਾ ਉਹਨਾਂ ਦਾ ਕਰਕੇ ਰੈਫਰ ਕਰ ਰਹੇ ਹਾਂ ਉਹਨਾਂ ਨੂੰ।
ਕਿੰਨੀ ਕੁ ਉਮਰ ਉਹਨਾਂ ਦੀ?
ਬੱਚੇ ਦੀ ਉਮਰ ਸੋਲਾਂ ਸਾਲ ਹੈ ਜੀ ਅਤੇ ਆਂਟੀ ਦੀ ਉਮਰ ਚਾਲੀ ਸਾਲ ਹੈ।
ਮੈਂ ਸੱਟਾਂ ਕਿੱਥੇ ਕਿੱਥੇ ਕਿੰਨੀਆਂ ਕੁ ਲੱਗੀਆਂ, ਜ਼ਿਆਦਾ ਕਿ ਡੀਪਲੀ?
ਫੇਸ 'ਤੇ, ਸਕਲ 'ਤੇ ਜ਼ਿਆਦਾ ਨੇ, ਸਿਰ 'ਤੇ ਅਤੇ ਹੱਥ 'ਤੇ ਵੀ ਹੈਗੇ ਨੇ।
ਕੀ ਲੱਗਦਾ ਕਿਸ ਤਰ੍ਹਾਂ ਹੋਇਆ ਉਹ, ਕਿਸ ਚੀਜ਼ ਨਾਲ ਲੱਗਿਆ ਉਹਨਾਂ ਦੇ ਟੱਕੇ?
ਕੁਛ ਤੇਜ਼ਧਾਰ ਹਥਿਆਰ ਹੀ ਹੋਏਗਾ, ਜਿਸ ਹਿਸਾਬ ਨਾਲ ਸੱਟਾਂ ਲੱਗੀਆਂ ਨੇ।
ਹੁਣ ਕੀ ਪੋਜੀਸ਼ਨ ਕਿਸ ਤਰ੍ਹਾਂ ਦੀ ਇਹਨਾਂ ਦੀ ਹੁਣ?
ਫਿਲਹਾਲ ਤਾਂ ਬਹੁਤ ਜ਼ਿਆਦਾ ਸੀਰੀਅਸ ਨੇ ਜੀ, ਉਹਨਾਂ ਨੂੰ ਅਸੀਂ ਰੈਫਰ ਕਰ ਰਹੇ ਹਾਂ।
ਚੰਡੀਗੜ੍ਹ।
ਹਾਂਜੀ, ਚੰਡੀਗੜ੍ਹ ਰੈਫਰ ਕਰ ਰਹੇ ਹਾਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi Tv.